ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha tv, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੋਸ ਤੇ ਗੁੱਸਾ ਨਜ਼ਰ ਆ ਰਿਹਾ। ਮੁਸਲਿਮ ਭਾਈਚਾਰਾ ਪੰਜਾਬ ਦਾ ਖਾਸ ਤੌਰ ਤੇ ਜਿਹੜਾ ਉਹ ਅੱਗੇ ਆਇਆ, ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ, ਪ੍ਰਦਰਸ਼ਨ ਕੀਤਾ ਜਾ ਰਿਹਾ, ਪੁਤਲਾ ਫੂਕਿਆ ਜਾ ਰਿਹਾ ਤੇ ਵਾਰ-ਵਾਰ ਇੱਕ ਗੱਲ ਬੋਲੀ ਜਾ ਰਹੀ ਹੈ ਵੀ ਜੇ ਕੋਈ ਅਸਲ ਮੁਸਲਮਾਨ ਹੋਵੇ ਤਾਂ ਉਹ ਇਹੋ ਜਿਹੀ ਘਿਨੌਣੀ ਹਰਕਤ ਨਹੀਂ ਕਰ ਸਕਦਾ। ਮੋਗਾ ਦੀ ਮਸਜਿਦ ਦੇ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਜੁਮੇ ਦੀ ਨਮਾਜ਼ ਅਦਾ ਕੀਤੀ ਗਈ, ਜਿਸ ਤੋਂ ਬਾਅਦ ਨਾਅਰੇਬਾਜ਼ੀ ਕੀਤੀ ਗਈ ਪਾਕਿਸਤਾਨ ਦੇ ਖਿਲਾਫ ਤੇ ਅੱਤਵਾਦ ਦੇ ਖਿਲਾਫ। ਪਹਿਲਗਾਮ ਦੇ ਹੋਏ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ 27 ਸੈਲਾਨੀਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਮੁਸਲਿਮ ਭਾਈਚਾਰੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ ਹੈ ਇਸ ਘਿਨੌਣੀ ਹਰਕਤ ਦੀ। ਅੱਤਵਾਦੀ ਹਮਲਾ ਜੋ ਕੀਤਾ ਗਿਆ ਪਹਿਲਗਾਮ ਦੇ ਵਿੱਚ, ਨਿਹੱਥੇ ਤੇ ਬੇਗੁਨਾਹ ਲੋਕਾਂ ਦੇ ਉੱਪਰ ਤਾਬੜਤੋੜ ਗੋਲੀਆਂ ਅੱਤਵਾਦੀਆਂ ਵੱਲੋਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੋਸ ਵੀ ਦੇਖਣ ਨੂੰ ਮਿਲਿਆ, ਗੁੱਸਾ ਵੀ ਦੇਖਣ ਨੂੰ ਮਿਲਿਆ ਤੇ ਪੂਰਾ ਦੇਸ਼ ਝੰਜੋੜਿਆ ਗਿਆ। ਹਾਲਾਂਕਿ ਦੋਨਾਂ ਦੇਸ਼ਾਂ ਦੇ ਵਿਚਕਾਰ ਜਿਹੜੀ ਸਥਿਤੀ ਉਹ ਇਸ ਸਮੇਂ ਬੇਹੱਦ ਤਣਾਅਪੂਰਨ ਤੇ ਨਾਜ਼ੁਕ ਬਣੀ ਹੋਈ ਹੈ। ਮੁਸਲਿਮ ਭਾਈਚਾਰੇ ਵੱਲੋਂ ਵੀ ਨਰਿੰਦਰ ਮੋਦੀ ਹੋਣਾ ਦੀ ਸਰਕਾਰ ਵੱਲੋਂ ਜੋ ਵੱਡੇ ਫੈਸਲੇ ਲਏ ਗਏ ਨੇ ਉਹਨਾਂ ਦੀ ਸਵਾਗਤ ਕੀਤਾ ਗਿਆ ਤੇ ਕਿਹਾ ਗਿਆ ਵੀ ਵਾਕਈ ਇਹ ਬਿਲਕੁਲ ਬਹੁਤ ਵਧੀਆ ਫੈਸਲਾ ਜੋ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਗਿਆ। ਸੋ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪੰਜਾਬ ਦਾ ਖਾਸ ਤੌਰ ਤੇ ਮੁਸਲਿਮ ਭਾਈਚਾਰਾ ਲਗਾਤਾਰ ਉਹਨਾਂ ਲੋਕਾਂ ਨੂੰ ਜੋ ਉੱਥੇ ਬੇਗੁਨਾਹ ਨਿਹੱਥੇ ਮਾਰੇ ਗਏ ਨੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਤੇ ਨਾਲੋਂ ਨਾਲ ਅੱਤਵਾਦ ਦੇ ਖਿਲਾਫ ਵੀ ਆਪਣੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ।
ਜੀ, ਇਹ ਬੜੀ ਹੀ ਮੰਦਭਾਗੀ ਘਟਨਾ ਜੀ, ਜਿਹੜੇ ਉਹਨਾਂ ਨੇ ਨਾਮ ਪੁੱਛ ਪੁੱਛ ਕੇ ਉਹਨਾਂ ਗੋਲੀਆਂ ਮਾਰੀਆਂ, ਇਹ ਬੜੀ ਹੀ ਅਫਸੋਸਨਾਕ ਘਟਨਾ ਇਹ। ਅਸੀਂ ਉਹਦੀ ਨਿੰਦਿਆ ਕਰਦੇ ਹਾਂ, ਵਿਰੋਧ ਕਰਦੇ ਹਾਂ ਉਸਦਾ। ਜੋ ਵੀ ਅੱਜ ਅਸੀਂ ਮਸਜਿਦ ਉਸਮਾਨ ਗਨੀ ਵੱਲੋਂ ਅਸੀਂ ਇਹ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਉਹਦੇ ਲਈ ਅਸੀਂ 5 ਮਿੰਟ ਲਈ ਮੌਨ ਰੱਖਾਂਗੇ ਅਤੇ ਮੌਨ ਵਰਤ ਰੱਖ ਕੇ ਉਹਨਾਂ ਮਤਲਬ ਸ਼ਰਧਾਂਜਲੀ ਦੇਵਾਂਗੇ ਉਹਨਾਂ ਨੂੰ। ਅਤੇ ਸਾਨੂੰ ਹੀ ਬੜਾ ਅਫਸੋਸ ਹੋ ਰਿਹਾ ਵੀ ਇਸ ਗੱਲੋਂ ਜਿਹੜੇ ਕਿ ਮੁਸਲਮਾਨ ਉੱਥੇ ਪੁੱਛ ਪੁੱਛ ਕੇ ਮੁਸਲਮਾਨ ਜਾਂ ਹਿੰਦੀ, ਇਹ ਬਹੁਤ ਮੰਦਭਾਗੀ ਘਟਨਾ, ਜਿਹੜਾ ਆਪਸ ਭਾਈਚਾਰਾ ਜਿਹੜਾ ਕਿ ਇਹ ਖਤਮ ਕਰਨਾ ਚਾਹੁੰਦੇ ਲੋਕ। ਕੁਛ ਕੁ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਉਹਨਾਂ ਨੂੰ ਠੱਲ ਪਾਉਣੀ ਚਾਹੀਦੀ ਹੈ ਅਤੇ ਜਿਹੜੇ ਮੁਸਲਮਾਨ ਕੌਮ ਨੂੰ ਬਦਨਾਮ ਕਰਦੇ ਆ। ਇੱਕ ਬੰਦਾ ਗਲਤ ਹੁੰਦਾ, ਉਹਦੇ ਨਾਲ ਪੂਰੀ ਕੌਮ ਬਦਨਾਮ ਹੋ ਜਾਂਦੀ ਹੈ, ਚਾਹੇ ਮੁਸਲਮਾਨ ਹੋ ਚਾਹੇ ਹਿੰਦੂ ਹੋ। ਉਹਨੂੰ ਜੋ ਸਖਤ ਕਾਨੂੰਨ ਹੈ, ਉਹਦੇ ਕਾਨੂੰਨ ਦੇ ਅਨੁਸਾਰ ਕਾਰਵਾਈ ਕਰਨੀ ਚਾਹੀਦੀ ਹੈ, ਚਾਹੇ ਕੋਈ ਹੋ। ਸਾਨੂੰ ਅਫਸੋਸ, ਬੜਾ ਦੁੱਖ ਦਿਲੋਂ ਵੀ ਜਿਹੜੇ ਸਾਡੇ ਭਾਈਚਾਰੇ ਜਿਹੜੇ ਉੱਥੇ ਟੂਰਿਸਟ ਜਾਂਦੇ ਘੁੰਮਣ ਗਏ, ਇੱਕ ਤਾਂ ਜਿਹੜੇ ਨਵੇਂ ਜੋੜੇ ਸੀਗੇ ਉਹਨਾਂ ਨਾਲ ਬੜੀ ਮੰਦਭਾਗੀ ਘਟਨਾ ਹੋਈ, ਜਿਹੜੇ ਵਿਚਾਰੇ ਕਿ ਜਿਨ੍ਹਾਂ ਹਾਲੇ ਲਾਈਫ ਸਟਾਰਟ ਕਰਨੀ ਸੀ ਮੈਰਿਜ ਦੀ, ਉਹਨਾਂ ਨੂੰ ਜਿਹੜਾ ਕਿ ਲਾਈਫ 'ਤੇ ਖਤਮ ਕਰ ਦਿੱਤਾ। ਬਹੁਤ ਇਹਦੀ ਅਸੀਂ ਅਫਸੋਸ ਕਰਦੇ, ਨਿੰਦਿਆ ਕਰਦੇ। ਜਿਹੜੇ ਇੱਦਾਂ ਦੇ ਘਟਨਾ ਕਰਦੇ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਜੀ। ਜਿਹੜੇ ਇੱਦਾਂ ਦੀ ਘਟਨਾ ਕਰਦੇ ਉਹਨਾਂ ਦਾ ਕੋਈ ਜਾਤਾਂ ਨਾਲ ਕੋਈ ਸੰਪਰਕ ਨਹੀਂ ਹੁੰਦਾ ਉਹਨਾਂ ਦਾ। ਉਹ ਤਾਂ ਇੱਕ ਗਲਤ ਭਟਕੇ ਹੋਏ ਇਨਸਾਨ ਹੁੰਦੇ ਜਿਨ੍ਹਾਂ ਅੰਦਰ ਇਨਸਾਨੀਅਤ ਹੁੰਦੀ ਨਹੀਂ, ਜਿਹੜੇ ਕਿ ਆਪਦੇ ਭਾਈਚਾਰੇ ਨੂੰ ਖਤਮ ਕਰਦੇ ਆ ਅਤੇ ਕੁਛ ਜਿਹੜੇ ਆਪਸ ਦੇ ਵਿੱਚ ਦੰਗੇ ਕਰਾਉਂਦੇ, ਉਹਨਾਂ ਦਾ ਮਕਸਦ ਹੀ ਹੁੰਦਾ ਦੰਗੇ ਕਰਾਉਣਾ।
ਤੇ ਆਪਸ ਭਾਈਚਾਰੇ ਨੂੰ ਖਰਾਬ ਕਰਨਾ, ਤੇ ਉਹਦੀ ਅਸੀਂ ਨਿੰਦਿਆ ਕਰਦੇ। ਇੱਦਾਂ ਦਾ ਹੋਣਾ ਨਹੀਂ ਚਾਹੀਦਾ। ਜਿਹੜਾ ਕਰਦਾ, ਚਾਹੇ ਸਾਡਾ ਭਾਈਚਾਰਾ ਹੋਵੇ, ਚਾਹੇ ਕੋਈ ਹੋਵੇ, ਉਹਨੂੰ ਚੌਂਕ 'ਚ ਖੜਾ ਕੇ ਗੋਲੀ ਮਾਰੋ ਜਿਹੜਾ ਇੱਦਾਂ ਦੀ ਹਰਕਤ ਕਰਦਾ।
बहुत शर्म वाली बात है और दुख भरी बात है। अपने 26 शहीद हो गए, अपने हिंदू हों या मुसलमान हो, है तो वो इंसान जिन्होंने ये काम किया है। बहुत ही शर्म की बात है। कहते हैं कि मुसलमान बुरा, हिंदू बुरा, सबसे बुरा तो इंसान होता है। जो इंसान होता है वो कभी ऐसा काम नहीं कर सकता। अगर जो इंसान हुआ तो उसके दिल में एक इंसानियत होती है और जिसके दिल में इंसानियत है वो कभी किसी को मारेगा नहीं। वो तो ये कहा जा रहा है कि मतलब हिंदू पूछ के मारा गया या मुसलमान, ठीक है, उनकी ये गलती है कि सबसे बड़ी गलती है कि उन लोगों ने कत्लेआम किया। जो कत्लेआम करते हैं उनकी कोई जात नहीं होती, ठीक है। मुसलमान मुसलमान बुरे नहीं होते, अच्छे मुसलमान कभी किसी का बुरा तक नहीं सोचते। तो मारने की तो दूर की बात है, कत्लेआम की तो दूर की बात है। नफ़रत का फैलाने का तो काम किया ही जा रहा है। ये आते हैं, बॉर्डर पार करके आते हैं और ये नफ़रत फैलाकर चले जाते हैं। उसकी वजह से हम लोगों को भी तकलीफ़ होती है, हम लोगों को भी नीचा नज़रों से देखा जाता है। लेकिन हम लोग ऐसे नहीं हैं। हम लोग हिंदुस्तान के रहने वाले हैं, हिंदुस्तान का सोचने वाले हैं, हिंदुस्तान का खाने वाले हैं। हम लोगों को इस चीज़ का बहुत दुख है, लेकिन अफसोस की बात है कि हम लोग कर भी क्या सकते हैं। हम उनके सिवा, दुख के सिवा और कुछ नहीं कर सकते। हम लोग को बहुत अफसोस है इस बात का।
जी, मैं यही कहूँगा कि <clears throat> Pahalgam में जो हमला हुआ है, आज हम सभी यहाँ इकट्ठा होकर उस हमले की बिल्कुल मुखालिफत करते हैं और आतंकवाद ने जो हमारे हिंदू भाइयों के साथ आतंकवादी की है, हम उसकी मुखालिफत करते हैं और हम हुकूमत से ये इल्तिजा करते हैं कि आतंकवादी को इसके मुतालिक जल्द से जल्द सज़ा देनी चाहिए। और <clears throat> हमारे हिंदुस्तान में सारे समाज के लोग भाई भाई है आपस में। और अल्लामा इकबाल ने कहा था कि आपस में मज़हब नहीं सिखाता, आपस में बैर रखना, हिंदी है हम वतन है हिंदुस्तान हमारा। तो हिंदुस्तान हमारा है, यहाँ की ज़मीन, यहाँ के रहवासी सभी हमारे हैं। और पाकिस्तान की तरफ से जो हमला हुआ, हम उसकी बिल्कुल मुखालिफत करते हैं। पाकिस्तान मुर्दाबाद, हिंदुस्तान ज़िंदाबाद। बड़ी ही शर्मनाक घटना है, नाम पूछ पूछ कर जो हमला किया गया है, ये ऐसा नहीं करना चाहिए। आतंकवाद जो है, आतंकवाद को जल्द से जल्द दुनिया से उसको ख़त्म करने की कोशिश करनी चाहिए, आतंकवाद को मिटाने की कोशिश करनी चाहिए। आतंकवाद चाहे किसी भी धर्म के हो, हम कहते हो कि उसका कोई धर्म नहीं, उसका कोई मज़हब नहीं।
इसलिए हमारे हिंदू भाइयों के साथ जो भी हुआ है, हम उसकी बिल्कुल मुखालिफत करते हैं। यकीनन जो है इसके ज़रिए से हमारे हिंदू, सिख, ईसाई आपस में जो है इनके दरमियान जो है नफ़रत फैलाने की कोशिश की जा रही है। लेकिन यहीं पर इसी मुल्क में हम जहाँ रहते हैं, यहाँ पर सारे समाज के लोग हैं और हमको किसी से कोई ख़तरा नहीं है, सब मिल के रहते हैं, मिल मोहब्बत से रहते हैं। लेकिन हर जगह कहते हैं ना, पांचों उंगली बराबर नहीं होते, तो हर जगह कुछ ना कुछ ऐसे लोग होते हैं जो आतंकवादी से ताल्लुक़ रखते हैं। तो हम यही कहेंगे कि ऐसे लोगों को कड़ी से कड़ी सज़ा देनी चाहिए। जी, इन्हीं लोगों की करतूत की वजह से आज मुसलमानों को नफ़रत की निगाह से देखी जाती है। लेकिन हम ये कहेंगे कि मुसलमान अगर सही मायने में मुसलमान है तो वो आतंकवाद नहीं हो सकता।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha tv, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੋਸ ਤੇ ਗੁੱਸਾ ਨਜ਼ਰ ਆ ਰਿਹਾ। ਮੁਸਲਿਮ ਭਾਈਚਾਰਾ ਪੰਜਾਬ ਦਾ ਖਾਸ ਤੌਰ ਤੇ ਜਿਹੜਾ ਉਹ ਅੱਗੇ ਆਇਆ, ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ, ਪ੍ਰਦਰਸ਼ਨ ਕੀਤਾ ਜਾ ਰਿਹਾ, ਪੁਤਲਾ ਫੂਕਿਆ ਜਾ ਰਿਹਾ ਤੇ ਵਾਰ-ਵਾਰ ਇੱਕ ਗੱਲ ਬੋਲੀ ਜਾ ਰਹੀ ਹੈ ਵੀ ਜੇ ਕੋਈ ਅਸਲ ਮੁਸਲਮਾਨ ਹੋਵੇ ਤਾਂ ਉਹ ਇਹੋ ਜਿਹੀ ਘਿਨੌਣੀ ਹਰਕਤ ਨਹੀਂ ਕਰ ਸਕਦਾ। ਮੋਗਾ ਦੀ ਮਸਜਿਦ ਦੇ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਜੁਮੇ ਦੀ ਨਮਾਜ਼ ਅਦਾ ਕੀਤੀ ਗਈ, ਜਿਸ ਤੋਂ ਬਾਅਦ ਨਾਅਰੇਬਾਜ਼ੀ ਕੀਤੀ ਗਈ ਪਾਕਿਸਤਾਨ ਦੇ ਖਿਲਾਫ ਤੇ ਅੱਤਵਾਦ ਦੇ ਖਿਲਾਫ। ਪਹਿਲਗਾਮ ਦੇ ਹੋਏ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ 27 ਸੈਲਾਨੀਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਮੁਸਲਿਮ ਭਾਈਚਾਰੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ ਹੈ ਇਸ ਘਿਨੌਣੀ ਹਰਕਤ ਦੀ। ਅੱਤਵਾਦੀ ਹਮਲਾ ਜੋ ਕੀਤਾ ਗਿਆ ਪਹਿਲਗਾਮ ਦੇ ਵਿੱਚ, ਨਿਹੱਥੇ ਤੇ ਬੇਗੁਨਾਹ ਲੋਕਾਂ ਦੇ ਉੱਪਰ ਤਾਬੜਤੋੜ ਗੋਲੀਆਂ ਅੱਤਵਾਦੀਆਂ ਵੱਲੋਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੋਸ ਵੀ ਦੇਖਣ ਨੂੰ ਮਿਲਿਆ, ਗੁੱਸਾ ਵੀ ਦੇਖਣ ਨੂੰ ਮਿਲਿਆ ਤੇ ਪੂਰਾ ਦੇਸ਼ ਝੰਜੋੜਿਆ ਗਿਆ। ਹਾਲਾਂਕਿ ਦੋਨਾਂ ਦੇਸ਼ਾਂ ਦੇ ਵਿਚਕਾਰ ਜਿਹੜੀ ਸਥਿਤੀ ਉਹ ਇਸ ਸਮੇਂ ਬੇਹੱਦ ਤਣਾਅਪੂਰਨ ਤੇ ਨਾਜ਼ੁਕ ਬਣੀ ਹੋਈ ਹੈ। ਮੁਸਲਿਮ ਭਾਈਚਾਰੇ ਵੱਲੋਂ ਵੀ ਨਰਿੰਦਰ ਮੋਦੀ ਹੋਣਾ ਦੀ ਸਰਕਾਰ ਵੱਲੋਂ ਜੋ ਵੱਡੇ ਫੈਸਲੇ ਲਏ ਗਏ ਨੇ ਉਹਨਾਂ ਦੀ ਸਵਾਗਤ ਕੀਤਾ ਗਿਆ ਤੇ ਕਿਹਾ ਗਿਆ ਵੀ ਵਾਕਈ ਇਹ ਬਿਲਕੁਲ ਬਹੁਤ ਵਧੀਆ ਫੈਸਲਾ ਜੋ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਗਿਆ। ਸੋ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪੰਜਾਬ ਦਾ ਖਾਸ ਤੌਰ ਤੇ ਮੁਸਲਿਮ ਭਾਈਚਾਰਾ ਲਗਾਤਾਰ ਉਹਨਾਂ ਲੋਕਾਂ ਨੂੰ ਜੋ ਉੱਥੇ ਬੇਗੁਨਾਹ ਨਿਹੱਥੇ ਮਾਰੇ ਗਏ ਨੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਤੇ ਨਾਲੋਂ ਨਾਲ ਅੱਤਵਾਦ ਦੇ ਖਿਲਾਫ ਵੀ ਆਪਣੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ।
ਜੀ, ਇਹ ਬੜੀ ਹੀ ਮੰਦਭਾਗੀ ਘਟਨਾ ਜੀ, ਜਿਹੜੇ ਉਹਨਾਂ ਨੇ ਨਾਮ ਪੁੱਛ ਪੁੱਛ ਕੇ ਉਹਨਾਂ ਗੋਲੀਆਂ ਮਾਰੀਆਂ, ਇਹ ਬੜੀ ਹੀ ਅਫਸੋਸਨਾਕ ਘਟਨਾ ਇਹ। ਅਸੀਂ ਉਹਦੀ ਨਿੰਦਿਆ ਕਰਦੇ ਹਾਂ, ਵਿਰੋਧ ਕਰਦੇ ਹਾਂ ਉਸਦਾ। ਜੋ ਵੀ ਅੱਜ ਅਸੀਂ ਮਸਜਿਦ ਉਸਮਾਨ ਗਨੀ ਵੱਲੋਂ ਅਸੀਂ ਇਹ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਉਹਦੇ ਲਈ ਅਸੀਂ 5 ਮਿੰਟ ਲਈ ਮੌਨ ਰੱਖਾਂਗੇ।
ਤੇ ਮੌਨ ਵਰਤ ਰੱਖ ਕੇ ਉਹਨਾਂ ਮਤਲਬ ਸ਼ਰਧਾਂਜਲੀ ਦੇਵਾਂਗੇ ਉਹਨਾਂ ਨੂੰ। ਤੇ ਸਾਨੂੰ ਹੀ ਬੜਾ ਅਫਸੋਸ ਹੋ ਰਿਹਾ ਵੀ ਇਸ ਗੱਲੋਂ ਜਿਹੜੇ ਕਿ ਮੁਸਲਮਾਨ ਉੱਥੇ ਪੁੱਛ ਪੁੱਛ ਕੇ ਮੁਸਲਮਾਨ ਜਾਂ ਹਿੰਦੀ, ਇਹ ਬਹੁਤ ਮੰਦਭਾਗੀ ਘਟਨਾ, ਜਿਹੜਾ ਆਪਸ ਭਾਈਚਾਰਾ ਜਿਹੜਾ ਕਿ ਇਹ ਖਤਮ ਕਰਨਾ ਚਾਹੁੰਦੇ ਲੋਕ। ਕੁਛ ਕੁ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਉਹਨਾਂ ਨੂੰ ਠੱਲ ਪਾਉਣੀ ਚਾਹੀਦੀ ਹੈ ਤੇ ਜਿਹੜੇ ਮੁਸਲਮਾਨ ਕੌਮ ਨੂੰ ਬਦਨਾਮ ਕਰਦੇ ਆ। ਇੱਕ ਬੰਦਾ ਗਲਤ ਹੁੰਦਾ, ਉਹਦੇ ਨਾਲ ਪੂਰੀ ਕੌਮ ਬਦਨਾਮ ਹੋ ਜਾਂਦੀ ਹੈ, ਚਾਹੇ ਮੁਸਲਮਾਨ ਹੋ ਚਾਹੇ ਹਿੰਦੂ ਹੋ। ਉਹਨੂੰ ਜੋ ਸਖਤ ਕਾਨੂੰਨ ਹੈ, ਉਹਦੇ ਕਾਨੂੰਨ ਦੇ ਅਨੁਸਾਰ ਕਾਰਵਾਈ ਕਰਨੀ ਚਾਹੀਦੀ ਹੈ, ਚਾਹੇ ਕੋਈ ਹੋ। ਸਾਨੂੰ ਅਫਸੋਸ, ਬੜਾ ਦੁੱਖ ਦਿਲੋਂ ਵੀ ਜਿਹੜੇ ਸਾਡੇ ਭਾਈਚਾਰੇ ਜਿਹੜੇ ਉੱਥੇ ਟੂਰਿਸਟ ਜਾਂਦੇ ਘੁੰਮਣ ਗਏ, ਇੱਕ ਤਾਂ ਜਿਹੜੇ ਨਵੇਂ ਜੋੜੇ ਸੀਗੇ ਉਹਨਾਂ ਨਾਲ ਬੜੀ ਮੰਦਭਾਗੀ ਘਟਨਾ ਹੋਈ, ਜਿਹੜੇ ਵਿਚਾਰੇ ਕਿ ਜਿਨ੍ਹਾਂ ਹਾਲੇ ਲਾਈਫ ਸਟਾਰਟ ਕਰਨੀ ਸੀ ਮੈਰਿਜ ਦੀ, ਉਹਨਾਂ ਨੂੰ ਜਿਹੜਾ ਕਿ ਲਾਈਫ 'ਤੇ ਖਤਮ ਕਰ ਦਿੱਤਾ। ਬਹੁਤ ਇਹਦੀ ਅਸੀਂ ਅਫਸੋਸ ਕਰਦੇ, ਨਿੰਦਿਆ ਕਰਦੇ। ਜਿਹੜੇ ਇੱਦਾਂ ਦੇ ਘਟਨਾ ਕਰਦੇ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਜੀ। ਜਿਹੜੇ ਇੱਦਾਂ ਦੀ ਘਟਨਾ ਕਰਦੇ ਉਹਨਾਂ ਦਾ ਕੋਈ ਜਾਤਾਂ ਨਾਲ ਕੋਈ ਸੰਪਰਕ ਨਹੀਂ ਹੁੰਦਾ ਉਹਨਾਂ ਦਾ। ਉਹ ਤਾਂ ਇੱਕ ਗਲਤ ਭਟਕੇ ਹੋਏ ਇਨਸਾਨ ਹੁੰਦੇ ਜਿਨ੍ਹਾਂ ਅੰਦਰ ਇਨਸਾਨੀਅਤ ਹੁੰਦੀ ਨਹੀਂ, ਜਿਹੜੇ ਕਿ ਆਪਦੇ ਭਾਈਚਾਰੇ ਨੂੰ ਖਤਮ ਕਰਦੇ ਆ। ਤੇ ਕੁਛ ਜਿਹੜੇ ਆਪਸ ਦੇ ਵਿੱਚ ਦੰਗੇ ਕਰਾਉਂਦੇ, ਉਹਨਾਂ ਦਾ ਮਕਸਦ ਹੀ ਹੁੰਦਾ ਦੰਗੇ ਕਰਾਉਣਾ ਤੇ ਆਪਸ ਭਾਈਚਾਰੇ ਨੂੰ ਖਰਾਬ ਕਰਨਾ, ਤੇ ਉਹਦੀ ਅਸੀਂ ਨਿੰਦਿਆ ਕਰਦੇ। ਇੱਦਾਂ ਦਾ ਹੋਣਾ ਨਹੀਂ ਚਾਹੀਦਾ। ਜਿਹੜਾ ਕਰਦਾ, ਚਾਹੇ ਸਾਡਾ ਭਾਈਚਾਰਾ ਹੋਵੇ ਚਾਹੇ ਕੋਈ ਹੋਵੇ, ਉਹਨੂੰ ਚੌਂਕ 'ਚ ਖੜਾ ਕੇ ਗੋਲੀ ਮਾਰੋ ਜਿਹੜਾ ਇੱਦਾਂ ਦੀ ਹਰਕਤ ਕਰਦਾ।
ये बहुत शर्म वाली बात है और दुख भरी बात है। अपने 26 शहीद हो गए, अपने हिंदू हो या मुसलमान हो, है तो वो इंसान जिन्होंने ये काम किया है। बहुत ही शर्म की बात है। कहते हैं कि मुसलमान बुरा, हिंदू बुरा, सबसे बुरा तो इंसान होता है। जो इंसान होता है वो कभी ऐसा काम नहीं कर सकता। अगर जो इंसान हुआ तो उसके दिल में एक इंसानियत होती है, और जिसके दिल में इंसानियत है वो कभी किसी को मारेगा नहीं। वो तो ये कहा जा रहा है कि मतलब हिंदू पूछ के मारा गया या मुसलमान, ठीक है, उनकी ये गलती है कि सबसे बड़ी गलती है कि उन लोगों ने कत्लेआम किया। जो कत्लेआम करते हैं उनकी कोई जात नहीं होती, ठीक है। मुसलमान बुरे नहीं होते, अच्छे मुसलमान कभी किसी का बुरा तक नहीं सोचते। तो मारने की तो दूर की बात है, कत्लेआम की तो दूर की बात है। नफ़रत का फैलाने का तो काम किया ही जा रहा है। ये आते हैं, बॉर्डर पार करके आते हैं और ये नफ़रत फैलाकर चले जाते हैं। उसकी वजह से हम लोगों को भी तकलीफ़ होती है, हम लोगों को भी नीचा नज़रों से देखा जाता है। लेकिन हम लोग ऐसे नहीं हैं, हम लोग हिंदुस्तान के रहने वाले हैं, हिंदुस्तान का सोचने वाले हैं, हिंदुस्तान का खाने वाले हैं। हम लोगों को इस चीज़ का बहुत दुख है, लेकिन अफसोस की बात है कि हम लोग कर भी क्या सकते हैं। हम उनके सिवा, दुख के सिवा और कुछ नहीं कर सकते। हम लोग को बहुत अफसोस है इस बात का।
जी, मैं यही कहूँगा कि <clears throat> Pahalgam में जो हमला हुआ है, आज हम सभी यहाँ इकट्ठा होकर उस हमले की बिल्कुल मुखालिफत करते हैं। और आतंकवाद ने जो हमारे हिंदू भाइयों के साथ आतंकवादी की है, हम उसकी मुखालिफत करते हैं और हम हुकूमत से ये इल्तिजा करते हैं कि आतंकवादी को इसके मुतालिक जल्द से जल्द सज़ा देनी चाहिए। और <clears throat> हमारे हिंदुस्तान में सारे समाज के लोग भाई भाई है आपस में। और अल्लामा इकबाल ने कहा था कि आपस में मज़हब नहीं सिखाता, आपस में बैर रखना, हिंदी है हम वतन है हिंदुस्तान हमारा। तो हिंदुस्तान हमारा है, यहाँ की ज़मीन, यहाँ के रहवासी सभी हमारे हैं। और पाकिस्तान की तरफ से जो हमला हुआ, हम उसकी बिल्कुल मुखालिफत करते हैं। पाकिस्तान मुर्दाबाद, हिंदुस्तान ज़िंदाबाद। बड़ी ही शर्मनाक घटना है, नाम पूछ पूछ कर जो हमला किया गया है, ये ऐसा नहीं करना चाहिए। आतंकवाद जो है, आतंकवाद को जल्द से जल्द दुनिया से उसको ख़त्म करने की कोशिश करनी चाहिए, आतंकवाद को मिटाने की कोशिश करनी चाहिए। आतंकवाद चाहे किसी भी धर्म के हो, हम कहते हो कि उसका कोई धर्म नहीं, उसका कोई मज़हब नहीं। इसलिए हमारे हिंदू भाइयों के साथ जो भी हुआ है, हम उसकी बिल्कुल मुखालिफत करते हैं। यकीनन जो है इसके ज़रिए से हमारे हिंदू, सिख, ईसाई आपस में जो है इनके दरमियान जो है नफ़रत फैलाने की कोशिश की जा रही है। लेकिन यहीं पर इसी मुल्क में हम जहाँ रहते हैं, यहाँ पर सारे समाज के लोग हैं और हमको किसी से कोई ख़तरा नहीं है, सब मिल के रहते हैं, मिल मोहब्बत से रहते हैं। लेकिन हर जगह कहते हैं ना, पांचों उंगली बराबर नहीं होते, तो हर जगह कुछ ना कुछ ऐसे लोग होते हैं जो आतंकवादी से ताल्लुक़ रखते हैं। तो हम यही कहेंगे कि ऐसे लोगों को कड़ी से कड़ी सज़ा देनी चाहिए। जी, इन्हीं लोगों की करतूत की वजह से आज मुसलमानों को नफ़रत की निगाह से देखी जाती है। लेकिन हम ये कहेंगे कि मुसलमान अगर सही माने में मुसलमान है तो वो आतंकवाद नहीं हो सकता।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha tv, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੋਸ ਤੇ ਗੁੱਸਾ ਨਜ਼ਰ ਆ ਰਿਹਾ। ਮੁਸਲਿਮ ਭਾਈਚਾਰਾ ਪੰਜਾਬ ਦਾ ਖਾਸ ਤੌਰ ਤੇ ਜਿਹੜਾ ਉਹ ਅੱਗੇ ਆਇਆ, ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ, ਪ੍ਰਦਰਸ਼ਨ ਕੀਤਾ ਜਾ ਰਿਹਾ, ਪੁਤਲਾ ਫੂਕਿਆ ਜਾ ਰਿਹਾ ਤੇ ਵਾਰ-ਵਾਰ ਇੱਕ ਗੱਲ ਬੋਲੀ ਜਾ ਰਹੀ ਹੈ ਵੀ ਜੇ ਕੋਈ ਅਸਲ ਮੁਸਲਮਾਨ ਹੋਵੇ ਤਾਂ ਉਹ ਇਹੋ ਜਿਹੀ ਘਿਨੌਣੀ ਹਰਕਤ ਨਹੀਂ ਕਰ ਸਕਦਾ। ਮੋਗਾ ਦੀ ਮਸਜਿਦ ਦੇ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਜੁਮੇ ਦੀ ਨਮਾਜ਼ ਅਦਾ ਕੀਤੀ ਗਈ, ਜਿਸ ਤੋਂ ਬਾਅਦ ਨਾਅਰੇਬਾਜ਼ੀ ਕੀਤੀ ਗਈ ਪਾਕਿਸਤਾਨ ਦੇ ਖਿਲਾਫ ਤੇ ਅੱਤਵਾਦ ਦੇ ਖਿਲਾਫ। ਪਹਿਲਗਾਮ ਦੇ ਹੋਏ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ 27 ਸੈਲਾਨੀਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਮੁਸਲਿਮ ਭਾਈਚਾਰੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ ਹੈ ਇਸ ਘਿਨੌਣੀ ਹਰਕਤ ਦੀ। ਅੱਤਵਾਦੀ ਹਮਲਾ ਜੋ ਕੀਤਾ ਗਿਆ ਪਹਿਲਗਾਮ ਦੇ ਵਿੱਚ, ਨਿਹੱਥੇ ਤੇ ਬੇਗੁਨਾਹ ਲੋਕਾਂ ਦੇ ਉੱਪਰ ਤਾਬੜਤੋੜ ਗੋਲੀਆਂ ਅੱਤਵਾਦੀਆਂ ਵੱਲੋਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੋਸ ਵੀ ਦੇਖਣ ਨੂੰ ਮਿਲਿਆ, ਗੁੱਸਾ ਵੀ ਦੇਖਣ ਨੂੰ ਮਿਲਿਆ ਤੇ ਪੂਰਾ ਦੇਸ਼ ਝੰਜੋੜਿਆ ਗਿਆ। ਹਾਲਾਂਕਿ ਦੋਨਾਂ ਦੇਸ਼ਾਂ ਦੇ ਵਿਚਕਾਰ ਜਿਹੜੀ ਸਥਿਤੀ ਉਹ ਇਸ ਸਮੇਂ ਬੇਹੱਦ ਤਣਾਅਪੂਰਨ ਤੇ ਨਾਜ਼ੁਕ ਬਣੀ ਹੋਈ ਹੈ। ਮੁਸਲਿਮ ਭਾਈਚਾਰੇ ਵੱਲੋਂ ਵੀ ਨਰਿੰਦਰ ਮੋਦੀ ਹੋਣਾ ਦੀ ਸਰਕਾਰ ਵੱਲੋਂ ਜੋ ਵੱਡੇ ਫੈਸਲੇ ਲਏ ਗਏ ਨੇ, ਉਹਨਾਂ ਦੀ ਸਵਾਗਤ ਕੀਤਾ ਗਿਆ ਤੇ ਕਿਹਾ ਗਿਆ ਵੀ ਵਾਕਈ ਇਹ ਬਿਲਕੁਲ ਬਹੁਤ ਵਧੀਆ ਫੈਸਲਾ ਜੋ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਗਿਆ। ਸੋ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪੰਜਾਬ ਦਾ ਖਾਸ ਤੌਰ ਤੇ ਮੁਸਲਿਮ ਭਾਈਚਾਰਾ ਲਗਾਤਾਰ ਉਹਨਾਂ ਲੋਕਾਂ ਨੂੰ ਜੋ ਉੱਥੇ ਬੇਗੁਨਾਹ ਨਿਹੱਥੇ ਮਾਰੇ ਗਏ ਨੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਤੇ ਨਾਲੋਂ ਨਾਲ ਅੱਤਵਾਦ ਦੇ ਖਿਲਾਫ ਵੀ ਆਪਣੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ।
ਜੀ, ਇਹ ਬੜੀ ਹੀ ਮੰਦਭਾਗੀ ਘਟਨਾ ਜੀ, ਜਿਹੜੇ ਉਹਨਾਂ ਨੇ ਨਾਮ ਪੁੱਛ ਪੁੱਛ ਕੇ ਉਹਨਾਂ ਗੋਲੀਆਂ ਮਾਰੀਆਂ, ਇਹ ਬੜੀ ਹੀ ਅਫਸੋਸਨਾਕ ਘਟਨਾ ਇਹ। ਅਸੀਂ ਉਹਦੀ ਨਿੰਦਿਆ ਕਰਦੇ ਹਾਂ, ਵਿਰੋਧ ਕਰਦੇ ਹਾਂ ਉਸਦਾ। ਜੋ ਵੀ ਅੱਜ ਅਸੀਂ ਮਸਜਿਦ।